Punjab ਪੁਲਿਸ ਦਾ ਕਾਂਸਟੇਬਲ ਸਤਿੰਦਰ ਸਿੰਘ ਹੋਇਆ ਸ਼ੱਕੀ ਹਾਲਾਤਾਂ ਦੇ ਵਿੱਚ ਲਾਪਤਾ। ਮੋਹਾਲੀ ਦੇ ਕਿਸੇ ਵੱਡੇ ਅਫਸਰ ਦੇ ਨਾਲ ਤਾਇਨਾਤ ਸੀ ਸਤਿੰਦਰ ਸਿੰਘ, ਸਮਾਣੇ ਦਾ ਰਹਿਣ ਵਾਲਾ ਸੀ ਤਾਂ ਸਮਾਣੇ ਜਾ ਰਿਹਾ ਸੀ, ਮੋਹਾਲੀ ਤੋਂ ਆਪਣੇ ਘਰੇ ਪਰਤ ਰਿਹਾ ਸੀ, ਪਰ ਰਸਤੇ ਦੇ ਵਿੱਚ ਕਹਿੰਦੇ ਪਤਨੀ ਦੇ ਨਾਲ ਗੱਲਬਾਤ ਜਦੋਂ ਹੋਈ ਤਾਂ ਉਸ ਦੇ ਵੱਲੋਂ ਕਿਹਾ ਗਿਆ ਕਿ ਮੈਂ ਰਾਜਪੁਰੇ ਦੇ ਕੋਲ ਪਹੁੰਚ ਗਿਆ, ਪਰ ਸਮਾਂ ਬੀਤਣ ਤੋਂ ਬਾਅਦ ਜਦੋਂ ਘਰੇ ਨਹੀਂ ਪਰਤਿਆ ਤਾਂ ਪਰਿਵਾਰਕ ਮੈਂਬਰਾਂ ਨੇ ਲੱਭਣ ਦੀ ਕੋਸ਼ਿਸ਼ ਕੀਤੀ। ਫਿਰ ਉਸ ਤੋਂ ਬਾਅਦ ਪੁਲਿਸ ਦੇ ਵਿੱਚ ਪਰਿਵਾਰਕ ਮੈਂਬਰਾਂ ਨੇ ਫੋਨ ਕੀਤਾ ਤੇ ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ। ਤਾਂ ਪਿੰਡ ਭਨਾਰਾਂ ਦੇ ਕੋਲ ਕਾਰ ਜਿਹੜੀ ਲਵਾਰਿਸ਼ ਖੜੀ ਮਿਲੀ ਆ ਤਾਂ ਸ਼ੱਕ ਜ਼ਾਹਰ ਕੀਤਾ ਜਾ ਰਿਹਾ ਕਿ ਕੋਈ ਹਾਦਸਾ ਵਾਪਰ ਗਿਆ, ਤਾਂ ਕੋਈ ਘਟਨਾ ਵਾਪਰ ਗਈ ਹੈ, ਕੋਈ ਵਾਰਦਾਤ ਵਾਪਰ ਗਈ ਆ। ਤਾਂ ਸਤਿੰਦਰ ਸਿੰਘ ਦੇ ਪਰਿਵਾਰਕ ਮੈਂਬਰ ਕੀ ਕੁਝ ਕਹਿ ਰਹੇ ਨੇ ਤੇ ਪੁਲਿਸ ਵਾਲੇ ਇਸ ਮਾਮਲੇ ਦੇ ਵਿੱਚ ਹੁਣ ਕਿਹੋ ਜੀ ਜਾਂਚ ਕਰ ਰਹੇ ਨੇ, ਉਹ ਕੀ ਕਹਿ ਰਹੇ ਨੇ, ਤੁਹਾਨੂੰ ਸਾਰਿਆਂ ਤੁਸੀਂ ਸੁਣਿਆ, ਪਰਿਵਾਰਕ ਮੈਂਬਰਾਂ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ। ਦੂਜੇ ਪਾਸੇ ਪੁਲਿਸ ਦੇ ਵੱਲੋਂ ਵੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਜਾਂਚ ਚੱਲ ਰਹੀ ਆ, ਲੱਭਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਤਾਂ ਕੀ ਕੋਈ ਭਾਣਾ ਵਾਪਰ ਗਿਆ ਜਾਂ ਫਿਰ ਕਿਸੇ ਦੇ ਵੱਲੋਂ ਇਸ ਸਤਿੰਦਰ ਸਿੰਘ ਪੁਲਿਸ ਕਾਂਸਟੇਬਲ ਦੇ ਨਾਲ ਕੋਈ ਵਾਰਦਾਤ ਨੂੰ ਅੰਜਾਮ ਦੇ ਦਿੱਤਾ? ਤਾਂ ਇਹ ਵੱਡੇ ਸਵਾਲ ਨੇ, ਪਰ ਕਾਰ ਮਿਲ ਚੁੱਕੀ ਹੈ। ਆਖਰ ਸਤਿੰਦਰ ਸਿੰਘ ਕਿੱਥੇ ਆ? ਲਾਪਤਾ ਹੋਇਆ, ਪੁਲਿਸ ਲੱਭਣ ਦੀ ਕੋਸ਼ਿਸ਼।